ਲੋਕ ਸਭਾ ਹਲਕਾ ਬਠਿੰਡਾ ਤੋਂ ਮੈਂਬਰ ਪਾਰਲੀਮੈਂਟ Harsimrat Kaur Badal ਵੱਲੋਂ ਸ਼ੁਰੂ ਕੀਤੀ ਗਈ Nanhi Chhaan Foundation ਵੱਲੋਂ ਪਿੰਡਾਂ ਵਿੱਚ ਸਿਲਾਈ ਸੈਂਟਰ ਸ਼ੁਰੂ ਕੀਤੇ ਗਏ ਸਨ। ਜਿਨ੍ਹਾਂ ਕੁੜੀਆਂ ਨੇ ਇਹ ਸਿਲਾਈ ਸੈਂਟਰਾਂ ਵਿੱਚੋਂ ਸਿਖਲਾਈ ਪ੍ਰਾਪਤ ਕਰ ਲਈ ਸੀ, ਉਹਨਾਂ ਨੂੰ ਅੱਜ ਬਾਦਲ ਵਿਖੇ ਖੁੱਲ੍ਹੇ ਸਿਖਲਾਈ ਸੈਂਟਰ ਵਿਖੇ ਮਸ਼ੀਨਾਂ ਦਿੱਤੀਆਂ ਗਈਆਂ। ਇਸ ਮੌਕੇ ਤੇ ਉਹਨਾਂ ਵੱਲੋਂ ਸਿਲਾਈ ਮਸ਼ੀਨ ਦੇ ਨਾਲ-ਨਾਲ ਇਹਨਾਂ ਲੜਕੀਆਂ ਨੂੰ ਬੂਟੇ ਵੀ ਵੰਡੇ ਅਤੇ ਕਿਹਾ ਹੈ ਕਿ ਜਿੱਥੇ ਸਿਲਾਈ ਮਸ਼ੀਨਾਂ ਤੁਹਾਨੂੰ ਆਰਥਿਕ ਤੌਰ ਤੇ ਆਤਮ ਨਿਰਭਰ ਬਣਾਉਣਗੀਆਂ, ਉੱਥੇ ਤੁਹਾਡੇ ਹੱਥੀਂ ਲਾਏ ਬੂਟਿਆਂ ਨੂੰ ਪਾਲਿਓ, ਇਹ ਤੁਹਾਨੂੰ ਛਾਂ ਦੇਣਗੇ। ਇਸ ਮੌਕੇ ਤੇ ਉਹਨਾਂ ਦਾ ਕਹਿਣਾ ਹੈ ਕਿ ਅੱਜ ਸਿਖਲਾਈ ਪ੍ਰਾਪਤ ਕਰ ਚੁੱਕੀਆਂ ਲੜਕੀਆਂ ਨੂੰ ਕੱਪੜੇ ਸਿਉਣ ਵਾਲੀਆਂ ਮਸ਼ੀਨਾਂ ਦੀ ਵੰਡ ਕੀਤੀ ਗਈ।
ਆਪਦੇ ਪੁੱਤਾਂ ਨੂੰ ਆਪਾਂ ਸਿਖਾਈਏ, ਆਪਦੀ ਭੈਣ ਭਾਵੇਂ ਵੱਡੀ ਹੋਏ ਭਾਵੇਂ ਛੋਟੀ ਹੋਏ, ਉਹਦੀ ਇੱਜ਼ਤ ਕਰਨਾ ਸਿਖਾਈਏ, ਤਾਂ ਕਿ ਗਾਂਹ ਜਿੱਥੇ ਘਰ 'ਚ ਆਪਦੀ ਮੰਮੀ ਦੀ, ਆਪਦੀ ਭੈਣ ਦੀ, ਆਪਦੀ ਦਾਦੀ ਨਾਨੀ ਦੀ ਇੱਜ਼ਤ ਸਿੱਖੂਗਾ ਤਾਂ ਜਾ ਕੇ ਆਪਦੀ ਘਰਵਾਲੀ ਤੇ ਆਪਦੀ ਧੀਆਂ ਦਾ। ਨਹੀਂ ਤਾਂ ਹੁਣ ਔਰਤਾਂ ਦਾ ਆਹ ਹਾਲ ਹੈ ਹਸਪਤਾਲਾਂ 'ਚ, ਭਾਵੇਂ ਪੜ੍ਹੇ ਲਿਖੇ ਡਾਕਟਰ ਹੋ ਤਾਂ ਵੀ ਤੁਸੀਂ ਦੇਖੋ ਕਲਕੱਤਾ 'ਚ ਕਿਵੇਂ ਕਿੰਨੀ ਬੁਰੀ ਤਰ੍ਹਾਂ ਤਸ਼ੱਦਦ ਕੀਤੀ ਉਹਨਾਂ। ਜੇ ਆਪਣੇ ਘਰ 'ਚ ਹੀ ਨਹੀਂ, ਆਪਦੇ ਕੰਮ ਕਰਨ ਜਗ੍ਹਾ 'ਚ ਹੀ ਤੁਸੀਂ ਸੇਫ ਨਹੀਂ ਹੋ, ਤਾਂ ਬਾਹਰ ਤਾਂ ਫਿਰ ਲੁੱਟਾਂ ਖੋਹਾਂ ਤਾਂ ਕੀ ਕੁਝ ਹੋ ਰਿਹਾ ਉਹ ਤਾਂ ਆਪਾਂ ਨੂੰ ਪਤਾ ਹੀ ਹੈਗਾ। ਸੋ ਇਹ ਸਮਾਜ ਨੂੰ ਸੁਧਾਰਨਾ ਤਾਂ ਘਰੋਂ ਸ਼ੁਰੂ ਕਰਾਂਗੇ, ਆਪਦੇ ਮੁੰਡੇ ਨੂੰ ਪਹਿਲੇ ਸਿਖਾ ਕੇ, ਹੈ ਨਾ। ਤੇ ਦੂਜੀ ਗੱਲ, ਆਪਦੇ ਧੀ ਦੇ ਪੁੱਤ ਵਿੱਚ ਆਪਾਂ ਫਰਕ ਬਿਲਕੁਲ ਕੋਈ ਨਹੀਂ ਕਰਨਾ ਹੈਗਾ। ਜੇ ਰੱਬ ਸਾਡੇ ਤੇ ਹੋਰ ਕਿਸੇ ਦੇ ਵਿੱਚ ਫਰਕ ਨਹੀਂ ਕਰਦਾ ਤੇ ਅਸੀਂ ਕਿਉਂ ਕਰਦੇ ਹਾਂ? ਅਸੀਂ ਉਸ ਰੱਬ ਤੋਂ ਸਿੱਖਿਆ ਲਈਏ ਤੇ ਸ਼ੁਰੂਆਤ ਕੇ ਇਹਨੂੰ ਖਤਮ ਕਰੀਏ, ਜਿਹਦੇ ਕਰਕੇ ਧੀਆਂ ਨੂੰ ਮਾੜਾ ਚੰਗਾ ਬੋਲਿਆ ਜਾਂਦਾ ਹੈ, ਮਾਰਿਆ ਕੁੱਟਿਆ ਜਾਂਦਾ ਹੈ, ਉਹਨਾਂ ਦਾ ਕਤਲ ਤੱਕ ਕਰ ਦਿੱਤਾ ਜਾਂਦਾ ਹੈ। ਛੱਡੀਏ ਇਸ ਲਾਲਚ ਨੂੰ, ਪਰਮਾਤਮਾ ਦੇ ਉੱਤੇ ਵਿਸ਼ਵਾਸ ਰੱਖੀਏ, ਆਪ ਦੀ ਕਿਰਤ ਦੀ ਕਮਾਈ ਕਰੀਏ। ਦੂਜੇ ਤੋਂ ਦਾਜ ਲੈ ਕੇ ਕਿਹੜੀ ਕੋਈ ਸਾਡੇ ਮੁੰਡੇ ਦੀ ਜਾਂ ਸਾਡੀ ਕੋਈ ਮੁੰਡਾ ਕੋਈ ਇੰਨਾ ਸਸਤਾ ਹੈਗਾ ਕਿ ਇੱਕ ਮੋਟਰਸਾਈਕਲ ਆ ਗਈ, ਇੱਕ ਗੱਡੀ ਆ ਗਈ? ਛੱਡੋ ਪਰੇ। ਉਹ ਗੁਰੂ ਨਾਨਕ ਪਾਤਸ਼ਾਹ ਦੇ ਚੌਥੇ ਪਾਤਸ਼ਾਹ ਦੇ ਰੂਪ 'ਚ ਗੁਰੂ ਰਾਮਦਾਸ ਪਾਤਸ਼ਾਹ ਜੀ ਕਹਿੰਦੇ ਨੇ, ਇਹ ਮਨਮੁਖ ਦਾਜੇ ਜੇ ਰਖ ਦਿਖਾਲੇ ਸੋ ਕੂੜ ਅਹੰਕਾਰ ਕਚ ਭਾਜੋ। ਦਿਖਾਵਾ ਰੂਪੀ ਦਾਜ ਤਾਂ ਕੂੜੇ ਦੇ ਢੇਰ ਦੇ ਬਰਾਬਰ ਹੈ। ਤੇ ਅਸੀਂ ਕਾਹਨੂੰ ਇੱਕ ਪਾਸੇ ਅਰਦਾਸਾਂ ਬੇਨਤੀਆਂ ਕਰਦੇ ਹਾਂ, ਲਾਵਾਂ ਫੇਰੇ ਤੇ ਬੱਚੇ ਖੁਸ਼ ਹੀ ਰਹਿਣ, ਤੇ ਦੂਜੇ ਪਾਸੇ ਆਪਾਂ ਦਾਜ ਵਰਗੀ ਰਸਮ ਕਰਦੇ ਹਾਂ। ਛੱਡੀਏ ਦਾਜ ਦੀ ਰਸਮ 'ਚ ਤੇ ਧੀਆਂ ਨੂੰ ਪੁੱਤਾਂ ਦੇ ਵਾਂਗੂ ਪਿਆਰ ਕਰੀਏ, ਠੀਕ ਹੈ? ਚਲੋ।
जी, मैंने 6 महीने हो गए हैं। 6 महीने हो गए हैं यहाँ पे लगे हुए और हमें आज मशीनें मिल गई है। तो हम धन्यवाद करना चाहेंगे हमारी आदरणीय श्रीमती Harsimrat Kaur ji Badal जी का कि उन्होंने हमें ये नन्ही छां सिलाई सेंटर की खुशियों की सौगात प्रदान की है। हम
कितना टाइम हो गया आपको काम करते हुए, कैसे कैसे काम कर रहे हो?
जी, जब मैं यहाँ पे लगी थी मुझे कुछ भी नहीं आता था। यहाँ पे 6 महीने काम किया और मैं छोटों से लेके बड़ों तक सभी प्रकार के कपड़े सिलाई करती हूँ और घर पे भी चलाती हूँ। और आज मैं अपना घर का गुजर बसर कर रही हूँ और अपने पैरों पे खड़ी हूँ। घर वाले भी बहुत खुश है कि भाई उन्हें मेरा पूरा सपोर्ट है।
कितना मतलब महीने का कमा लेते हो?
मैं 2-2.5-3 हज़ार तक कमा लेती हूँ। वो कपड़े पे डिपेंड करता है कि हमारे पास कितने आते हैं, क्योंकि अभी हमने शुरू किया है तो 2.5-3 हज़ार तक हम कमा लेते हैं।
ये मशीन मिलने से आपकी कमाई में आपके बदलाव भी होगा?
जी बिल्कुल, इससे हमें बहुत ज़्यादा है कि भाई हम नहीं तो हमें खुद मशीनें खरीदनी पड़ती। कहाँ पे हम मशीनें खरीद के लेंगे, कहाँ पे हमें यहाँ की तरफ से मिल रही है।
ਹਾਂਜੀ, ਇਹ ਸਰ ਬੀਬਾ ਜੀ ਨੇ 2009 ਦੇ ਵਿੱਚ ਸਟਾਰਟ ਕੀਤਾ ਸੀਗਾ, ਕੁੱਖ ਅਤੇ ਰੁੱਖ ਬਚਾਓ ਵਾਸਤੇ ਮੁਹਿੰਮ ਚਲਾਈ ਸੀਗੀ ਅਤੇ ਇਹਨੂੰ 16 ਸਾਲ ਹੋ ਗਏ ਨੇ। ਅਤੇ ਇਸ ਦੇ ਨਾਲ ਉਦੋਂ ਕਿਉਂਕਿ ਧੀਆਂ ਨੂੰ ਕੁੱਖਾਂ ਦੇ ਵਿੱਚ ਮਾਰਨ ਦਾ, ਭਰੂਣ ਹੱਤਿਆ ਦਾ ਬਹੁਤ ਹੀ ਜ਼ਿਆਦਾ ਦੌਰ ਚੱਲ ਰਿਹਾ ਸੀਗਾ। ਸੋ ਇਸ ਮੁਹਿੰਮ ਦੇ ਚੱਲਣ ਨਾਲ ਅੱਜ ਧੀ ਅਤੇ ਪੁੱਤਰ ਦੇ ਵਿੱਚ ਕੋਈ ਫਰਕ ਨਹੀਂ ਰਹਿ ਗਿਆ ਹੈ। ਅੱਜ ਇੱਕ ਬੇਟੀ ਆਪਣੇ ਇਸ ਨੰਨੀ ਸ਼ਾਨ ਦੇ ਸਿਲਾਈ ਸੈਂਟਰ ਵਿੱਚ ਕੰਮ ਸਿੱਖ ਕੇ ਇੱਕ ਧੀ ਆਪਣੇ ਪੈਰਾਂ 'ਤੇ ਖੜ੍ਹੀ ਹੋ ਰਹੀ ਹੈ, ਆਪਣੇ ਡਿਪੈਂਡ ਹੋ ਰਹੀ ਹੈ, ਕਿਉਂਕਿ ਧੀਆਂ ਨੂੰ ਕੁੱਖਾਂ ਦੇ ਵਿੱਚ ਮਾਰਨਾ ਬਹੁਤ ਹੀ ਪਾਪ ਹੈ, ਜੋ ਕਿ ਸਾਡੇ ਸਮਾਜ ਵਿੱਚ ਧੀ ਦਾ ਦਰਜਾ ਨੀਵਾਂ ਹੈ। ਸੋ ਬੀਬਾ ਜੀ Harsimrat Kaur Badal ਜੀ ਨੇ ਇਹ ਮੁਹਿੰਮ ਚਲਾ ਕੇ ਧੀਆਂ ਨੂੰ ਬਹੁਤ ਹੀ ਉੱਚਾ ਦਰਜਾ ਦਿੱਤਾ ਹੈ। ਸੋ ਮੇਰੇ ਵੱਲੋਂ ਬਹੁਤ ਬਹੁਤ ਧੰਨਵਾਦ ਬੀਬਾ ਹਰਸਿਮਰਤ ਕੌਰ ਜੀ ਦਾ, ਉਹਨਾਂ ਦੇ ਸਾਰੇ ਸਟਾਫ ਦਾ ਬਹੁਤ ਬਹੁਤ ਧੰਨਵਾਦ ਹੈ ਜੀ।
ਤੁਹਾਨੂੰ ਜਿਹੜੀ ਇਹ ਮਸ਼ੀਨ ਮਿਲੀ ਹੈ, ਕੀ ਕਹਿਣਾ ਚਾਹੋਗੇ, ਕਿੰਨਾ ਕੁ ਤੁਹਾਡਾ ਕੰਮ ਆ ਰਿਹਾ, ਕਿੰਨਾ ਕੁ?
ਹਾਂਜੀ ਸਰ, ਇਹ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਬੀਬਾ ਜੀ ਦਾ, ਜੋ ਇਹ ਮਸ਼ੀਨਾਂ ਅੱਜ ਸਾਨੂੰ ਦਿੱਤੀਆਂ ਜਾ ਰਹੀਆਂ ਨੇ, ਨੰਨੀ ਸ਼ਾਨ ਸਿਲਾਈ ਸੈਂਟਰ ਵਿੱਚ ਦਿੱਤੀਆਂ ਜਾ ਰਹੀਆਂ ਨੇ। ਇਸ ਦੇ ਨਾਲ ਅਸੀਂ ਆਪਣਾ ਘਰ ਬੈਠ ਕੇ ਰੁਜ਼ਗਾਰ ਸ਼ੁਰੂ ਕਰ ਸਕਦੇ ਹਾਂ ਸਰ।
ਮੈਨੂੰ ਇੱਥੇ 8 ਮਹੀਨੇ ਹੋ ਗਏ ਆ ਕੰਮ ਕਰ ਸਿੱਖ ਰਹੀ ਨੂੰ। ਮੈਨੂੰ ਇਹ ਮਸ਼ੀਨ ਮਿਲ ਰਹੀ ਹੈ, ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ। ਮੈਂ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੀ ਹਾਂ ਮੈਮ Harsimrat Kaur Badal ਜੀ ਦਾ। ਇਸ ਮਸ਼ੀਨ ਦੇ ਰਾਹੀਂ ਮੈਂ ਬਹੁਤ ਸਾਰਾ ਕੰਮ ਕਰਨਾ ਚਾਹੁੰਦੀ ਹਾਂ ਘਰ ਵਿੱਚ ਵੀ। ਜੋ ਕੰਮ ਮੈਂ ਇਹਨਾਂ 8 ਮਹੀਨਿਆਂ ਵਿੱਚ ਇੱਥੇ ਸਿੱਖਿਆ ਹੈ, ਉਸ ਨਾਲ ਮੈਨੂੰ ਬਹੁਤ ਜ਼ਿਆਦਾ ਫਾਇਦਾ ਹੋਇਆ ਹੈ। ਮੈਂ ਆਪਦੀ ਸਟੱਡੀ ਦਾ ਖਰਚਾ ਖੁਦ ਚੱਕ ਰਹੀ ਹਾਂ, ਜਿਸ ਨਾਲ ਮੇਰੇ ਘਰਦਿਆਂ ਨੂੰ ਬਹੁਤ ਸਹਾਇਤਾ ਮਿਲ ਰਹੀ ਹੈ।
ਤੁਸੀਂ ਕੀ ਕਰ ਰਹੇ ਹੋ ਨਾਲ, ਹੋਰ ਕਾਹਦੀ ਸਟੱਡੀ ਕਰ ਰਹੇ ਹੋ?
ਮੈਂ ਪਲੱਸ 1 ਵੋਕੇਸ਼ਨ।
ਹੁਣ ਮੰਨ ਲਓ ਇਹਦੇ ਨਾਲ ਮਸ਼ੀਨ ਮਿਲਣ ਨਾਲ ਕਿੰਨਾ ਕੁ ਤੁਹਾਨੂੰ ਫਾਇਦਾ ਹੋ ਜਾਊਗਾ, ਕੰਮ ਕਰਨਾ ਘਰੇ ਕਿੰਨਾ ਕੁ ਸੌਖਾ ਹੋ ਜਾਊਗਾ?
ਮੈਂ ਆਪਣੀ ਸਟੱਡੀ ਦਾ ਖਰਚਾ ਖੁਦ ਚੱਕ ਸਕਦੀ ਹਾਂ। ਮੈਂ ਸੈਲਫ ਡਿਪੈਂਡ ਹੋ ਚੁੱਕੀ ਹਾਂ। ਇਸ ਕੰਮ ਦੇ ਨਾਲ ਮੈਂ ਘਰ ਬੈਠੀ ਕੰਮ ਕਰ ਸਕਦੀ ਹਾਂ। ਮੈਨੂੰ ਕਿਤੇ ਬਾਹਰ ਜਾਣ ਦੀ ਕੋਈ ਜ਼ਰੂਰਤ ਨਹੀਂ ਹੈ।
ਅਤੇ ਮੈਂ ਇੱਥੇ ਬਾਦਲ ਸਿਲਾਈ ਸੈਂਟਰ ਦੇ ਵਿੱਚ ਇੱਕ ਟੀਚਰ ਹਾਂ।
ਹੂੰ
ਤਾਂ ਜੋ ਇਹ ਬਾਦਲ ਸੈਂਟਰ ਚੱਲ ਰਿਹਾ ਹੈਗਾ, ਤਾਂ ਇਹਦੇ ਵਿੱਚ ਜੋ ਬੀਬਾ Harsimrat Kaur Badal ਜੀ ਵੱਲੋਂ ਨੰਨੀ ਛਾਂ ਸਿਲਾਈ ਸੈਂਟਰ ਚਲਾਇਆ ਜਾ ਰਿਹਾ ਹੈਗਾ, ਤਾਂ ਮੈਂ ਉਹਦੇ ਵਿੱਚ ਇੱਕ ਟੀਚਰ ਆਂਗੀ।
ਹੂੰ ਹੂੰ
ਅੱਜ ਦੇ ਦਿਨ ਜੋ ਫਸਟ ਬੈਚ ਸੀਗਾ, ਤਾਂ ਉਹ ਫਸਟ ਬੈਚ ਪੂਰਾ ਹੋ ਗਿਆ ਗਾ।
ਹੂੰ ਹੂੰ
ਤਾਂ ਅੱਜ ਮੈਮ Harsimrat Kaur Badal ਜੀ ਨੇ ਬੱਚਿਆਂ ਨੂੰ ਮਸ਼ੀਨਾਂ ਵੰਡੀਆਂ ਨੇ।
ਹੂੰ
ਤਾਂ ਜੋ ਇੱਥੋਂ ਬੱਚੇ ਕੰਮ ਸਿੱਖ ਰਹੇ ਨੇ, ਬਹੁਤ ਵਧੀਆ ਸਿੱਖ ਰਹੇ ਨੇ।
ਹੂੰ
ਛੋਟੇ ਗਾਰਮੈਂਟਸ ਤੋਂ ਲੈ ਕੇ ਅਡਲਟਸ ਤੱਕ, ਜੈਂਟਸ ਦੇ ਸਭ ਤਰ੍ਹਾਂ ਦੇ ਕੱਪੜੇ ਸਿਖਾਏ ਜਾਂਦੇ ਆ ਬੱਚਿਆਂ ਨੂੰ।
ਹੂੰ
ਤਾਂ ਇੱਥੋਂ ਜੋ ਬੱਚੇ ਆ, ਉਹ ਕੰਮ ਸਿੱਖ ਕੇ ਆਪਣੇ ਘਰਾਂ ਦੇ ਵਿੱਚ ਜਾ ਕੇ ਤਾਂ ਅੱਗੇ ਵੀ ਕੰਮ ਕਰ ਰਹੇ ਨੇ। ਦੇਖੋ, ਇਹ ਲੜਕੀਆਂ ਦੇ ਲਈ ਇੱਕ ਬਹੁਤ ਵਧੀਆ, ਲੇਡੀਜ਼ ਦੇ ਲਈ ਇੱਕ ਬਹੁਤ ਵਧੀਆ ਚੀਜ਼ ਆ। ਜੋ ਮੈਮ ਦੀ ਮੁਹਿੰਮ ਆ ਰੁੱਖ ਅਤੇ ਕੁੱਖ ਬਚਾਉਣੀ, ਇਹ ਉਹਨਾਂ ਦਾ ਇੱਕ ਬਹੁਤ ਵਧੀਆ ਉਪਰਾਲਾ ਹੈ। ਵਾਤਾਵਰਨ ਅਤੇ ਬੇਟੀ ਨੂੰ ਬਚਾਉਣਾ ਉਹਨਾਂ ਦੀ ਇੱਕ ਬਹੁਤ ਵਧੀਆ ਮੁਹਿੰਮ ਆ।
ਕਿੰਨੇ ਕੁ ਬੱਚੇ ਮੰਨ ਲਓ ਇੱਕ ਬੇਚ ਦੇ ਵਿੱਚ ਆ ਜਾਂਦੇ ਆ ਤੇ ਕੀ ਮੰਨ ਲਓ ਟ੍ਰੇਨਿੰਗ ਦਿੱਤੀ ਜਾਂਦੀ ਹੈ, ਕੀ ਸਿਖਾਈ ਜਾਂਦੀ ਹੈ?
ਇਹਦੇ ਵਿੱਚ ਜੀ ਜਿਹੜਾ ਫਸਟ ਬੈਚ ਸੀਗਾ, ਉਹਦੇ ਵਿੱਚ 20 ਬੱਚਿਆਂ ਨੇ ਐਡਮਿਸ਼ਨ ਲਈ ਸੀਗੀ।
ਹੂੰ
ਤਾਂ 20 ਦੇ ਵਿੱਚੋਂ ਜੋ ਜਿੰਨੇ ਬੱਚੇ ਸੀ, ਮਤਲਬ ਸਭ ਨੇ ਵੀ ਵਧੀਆ ਆਪਦਾ ਪਰਫੋਰਮੈਂਸ ਦਿੱਤੀ ਆ।
ਹੂੰ
ਤੁਸੀਂ ਦੇਖ ਸਕਦੇ ਹੋ ਕਿ ਗਾਰਮੈਂਟਸ ਬੱਚਿਆਂ ਨੇ ਬਣਾਏ ਆ, ਹਰ ਤਰ੍ਹਾਂ ਦਾ ਕੱਪੜਾ ਬੱਚਿਆਂ ਨੂੰ ਸਿਖਾਇਆ ਜਾਂਦਾ ਗਾ।
ਹੂੰ
ਤਾਂ ਜੋ ਇਹ ਚੱਲ ਰਿਹਾ ਨਾ, ਮੈਂ ਵੀ ਇੱਕ ਬਹੁਤ ਵਧੀਆ ਚੀਜ਼ ਚੱਲ ਰਹੀ ਹੈ ਨਾ।
ਹੂੰ ਹੂੰ
ਤਾਂ ਜਿਹੜਾ ਇਹ ਸੈਂਟਰ ਆ, ਇਹ ਬਾਦਲ ਪਿੰਡ ਦੇ ਵਿੱਚ ਆ ਅਤੇ Punjab ਦੇ ਵਿੱਚ ਵੱਖ ਵੱਖ ਥਾਵਾਂ 'ਤੇ ਜਿਹੜੇ ਸੈਂਟਰ ਆ ਮੈਮ ਚਲਵਾ ਰਹੇ ਹੈਗੇ। ਅੱਜ ਵੀ ਬੱਚਿਆਂ ਨੂੰ ਮਸ਼ੀਨਾਂ ਵੰਡੀਆਂ ਗਈਆਂ ਤਾਂ ਬੱਚੇ ਬਹੁਤ ਖੁਸ਼ ਨੇ। ਤਾਂ ਅਸੀਂ ਦਿਲ ਤੋਂ, ਮੈਂ ਆਪਣੇ ਵੱਲੋਂ, ਮੇਰੇ ਪੂਰੇ ਸੈਂਟਰ ਦੇ ਵੱਲੋਂ ਬੀਬਾ ਹਰਸਿਮਰਤ ਕੌਰ ਜੀ ਦਾ ਤਹਿ ਦਿਲ ਤੋਂ ਸ਼ੁਕਰੀਆ ਕਰਦੀ ਹਾਂ, ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਲੇਡੀਜ਼ ਦੇ ਲਈ ਇੰਨਾ ਕੀਤਾ।
ਜੇ ਆਮ ਜਿਵੇਂ ਤੁਸੀਂ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਘਰ 'ਚ ਬੈਠੇ ਆ, ਉਹ ਕੀ ਮੰਨ ਲਓ ਇੱਥੇ ਆ ਕੇ ਕੀ ਕੁਛ ਉਹਨਾਂ ਦਾ ਦੇਣਾ ਤੁਹਾਨੂੰ?
ਹਾਂਜੀ, ਜੋ ਮਤਲਬ ਘਰਾਂ 'ਚ ਬੈਠੀਆਂ ਲੇਡੀਜ਼, ਮੈਂ ਉਹਨਾਂ ਨੂੰ ਇਹੀ ਕਹਿਣਾ ਚਾਹੁੰਦੀ ਹਾਂ ਕਿ ਜਿਵੇਂ ਮੈਮ ਨੇ ਮੁਹਿੰਮ ਚਲਾਈ ਹੈ ਨਾ, ਤਾਂ ਦੇਖੋ ਸੈਂਟਰ ਦੇ ਵਿੱਚ ਆਓ, ਠੀਕ ਆ, ਤਾਂ ਕੰਮ ਸਿੱਖੋ, ਤਾਂ ਕੰਮ ਸਿੱਖ ਕੇ ਆਪਣਾ ਕੰਮ ਕਰੋ ਤਾਂ ਕਿ ਤੁਹਾਨੂੰ ਕਿਸੇ 'ਤੇ ਡਿਪੈਂਡ ਨਾ ਹੋਣਾ ਪਵੇ, ਠੀਕ ਆ ਨਾ।
ਹੂੰ।
ਆਪਣਾ ਕਮਾਓਗੇ, ਖੁਦ ਇੰਡੀਪੈਂਡ ਹੋਵੋਗੇ ਨਾ, ਤਾਂ ਅੱਗੇ ਜਾ ਕੇ ਮਤਲਬ ਤੁਹਾਨੂੰ ਕਿਸੇ ਦੇ ਅੱਗੇ ਹੱਥ ਨਹੀਂ ਫੈਲਾਉਣਾ ਪਊਗਾ। ਇਹ ਜੋ ਮੁਹਿੰਮ ਆ ਜੀ, ਬਹੁਤ ਵਧੀਆ ਗੀ, ਠੀਕ ਆ। ਅਸੀਂ ਆਪਣੇ ਦਿਲ ਤੋਂ, ਆਪਣੇ ਵੱਲੋਂ, ਮੈਂ ਤਾਂ ਆਪਣੇ ਪੂਰੇ ਸੈਂਟਰ ਦੇ ਵੱਲੋਂ ਮੈਮ ਦਾ ਦਿਲ ਤੋਂ thanks ਕਰਦੇ ਹਾਂ ਜੀ ਅਸੀਂ। Thank you.
Ajit Punjabi the authentic ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।